ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਲੋਕ ਮੁੱਦਿਆਂ ਤੇ ਗੱਲ ਕਰਦੇ ਹਾਂ ਹਮੇਸ਼ਾ। ਅੱਜ ਮੱਲਾਂ ਵਾਲਾ ਅਸੀਂ ਪਹੁੰਚੇ ਹਾਂ, ਮੱਲਾਂ ਵਾਲਾ ਕਸਬੇ ਦੇ ਵਿੱਚ, ਹਾਲਾਂਕਿ ਸਬ ਤਹਿਸੀਲ ਹੁਣ ਬਣ ਗਿਆ ਹੈਗਾ। ਸਵੇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਅੱਜ ਵੱਡੀ ਸਮੱਸਿਆ ਨੂੰ ਲੈ ਕੇ ਅਸੀਂ ਹਾਜ਼ਰ ਹੋਏ ਹਾਂ ਇੱਥੇ। ਲੋਕਾਂ ਦੀ ਵੱਡੀ ਸਮੱਸਿਆ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਮੁੱਦਾ ਜਿਹੜਾ ਜਨਹਿੱਤ 'ਚ ਲਿਆਂਦਾ ਜਾਵੇ, ਲੋਕ ਮੁੱਦਾ ਨੂੰ ਬਣਾਇਆ ਜਾਵੇ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਕਵਰੇਜ ਕਰਨ ਪਹੁੰਚੇ ਹਾਂ ਅੱਜ। ਹੁਣ ਜੇ ਤਸਵੀਰਾਂ ਦੀ ਗੱਲ ਕਰਦੇ ਹਾਂ ਤਾਂ ਅਸੀਂ ਜੀਰਾ ਰੋਡ ਤੇ ਮੌਜੂਦ ਹੈਗੇ ਹਾਂ। ਸੋ ਪਿੱਛੇ ਅਸੀਂ ਜੈਮਲ ਵਾਲਾ ਰੋਡ ਦਾ ਵੀ ਕਵਰੇਜ ਕੀਤੀ ਹੈਗੀ ਏ। ਇਹ ਜੀਰਾ ਰੋਡ ਹੈਗਾ ਤੇ ਕਰੀਬ ਕਰੀਬ ਅਸੀਂ ਮੱਲਾਂ ਵਾਲੇ ਦੇ ਜਿੰਨੇ ਵੀ ਮੇਨ ਰੋਡ ਹੈਗੇ, ਮੇਨ ਰਸਤੇ ਹੈਗੇ, ਸਾਰਿਆਂ ਨੂੰ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਗੱਲਬਾਤ ਵੀ ਕੀਤੀ ਹੈਗੀ। ਸੋ ਅਸੀਂ ਤਸਵੀਰਾਂ ਵੀ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਹਾਂ ਤੇ ਅਸੀਂ ਗੱਲਬਾਤ ਵੀ ਕਰਾਂਗੇ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ, ਪਿੰਡ ਕਿਹੜਾ ਜੀ?
ਆਹ ਧਰਮਪੁਰਾ।
ਧਰਮਪੁਰਾ ਜੀ। ਕੀ ਕਹਿਣਾ ਚਾਹੁੰਦੇ ਇਹ ਸੜਕ ਦੀ ਸਮੱਸਿਆ ਹੈਗੀ?
ਕਹਿਣ ਨੂੰ ਬਚਿਆ ਕੋਈ ਨਹੀਂ, ਕਦੇ ਕਹੀਏ ਦੱਸ ਕੀ।
ਵੀ ਅੱਖੋਂ ਤੇ ਦੇਖਾ ਕੁਛ ਹੈ ਨਹੀਂ ਕਿ ਅੱਖੀ ਡਿੱਠਾ ਜੀ।
ਮੈਂ ਕਿਹਾ ਭਾਜੀ ਏਡਾ ਬੁਰਾ ਹਾਲ, ਮੈਂ ਕਿਹਾ ਵੀ ਇਹਨਾਂ ਪਰੇਸ਼ਾਨਾਂ ਵੀ ਗੱਲ ਛੱਡ ਬਸ।
ਬਿਲਕੁਲ ਜੀ,
ਕੋਈ ਕਹੇ ਨਾ ਸਾਨੂੰ ਬਾਹਰ ਤੋਂ ਤੇ ਪਾਉਣ ਜੀ ਨਹੀਂ ਕਰਦਾ ਕਿ ਐਡਾ ਬੁਰਾ ਹਾਲ ਆ।
ਬਿਲਕੁਲ ਜੀ।
ਇਹ ਸਰਕਾਰਾਂ ਤੋਂ ਤਾਂ ਲਾਈ ਜਾਂਦੀਆਂ ਜੀ, ਫਲਾਣਾ ਢਿਮਕੜਾ ਜੋ ਆ।
ਠੀਕ।
ਤੇ ਕੀ ਹੈ ਦੱਸੋ, ਮੈਨੂੰ ਸਮਝ ਨਹੀਂ ਆਉਂਦੀ, ਦੱਸੋ ਕੀ ਦੱਸਿਆ ਜੀ।
ਕੋਈ ਕਹਿੰਦਾ ਅਕਾਲੀ ਮਾੜਾ, ਕੋਈ ਕਹਿੰਦਾ ਕਾਂਗਰਸ ਮਾੜਾ, ਕੋਈ ਕਹਿੰਦਾ ਆਮ ਪਾਰਟੀ, ਬਸ ਇਹੀ ਕੁਛ ਚੱਲੀ ਜਾਂਦਾ ਜੀ।
ਉਹ ਕਰਕੇ ਵਿਖਾਓ ਕੁਛ।
ਲੋਕ ਕਰਕੇ ਵਿਖਾਓ। ਬਿਲਕੁਲ।
ਹੁਣ 3 ਸਾਲ ਹੋ ਗਏ, 3.5 ਸਾਲ ਸਰਕਾਰ ਨੇ ਕੀਤਾ ਕੀ? ਕੁਛ ਨਹੀਂ ਕੀਤਾ ਇਹਨਾਂ ਨੇ।
ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਮੱਲਾਂ ਵਾਲੇ ਦੀ ਸੀਵਰੇਜ।
ਬਹੁਤ ਵਧੀਆ, ਬਹੁਤ ਵਧੀਆ ਜੀ। ਆਹ ਦੱਸੋ ਦੱਸੋ।
ਹਾਂਜੀ ਹਾਂਜੀ ਬਾਈ ਜੀ, ਇਹ ਕੀ ਸਮੱਸਿਆ ਜੀ? ਆਪਾਂ ਕਿਹੜੇ ਰੋਡ ਤੇ ਖੜੇ ਹਾਂ?
ਇਹ ਜੀ ਬਹੁਤ ਸਮੱਸਿਆ ਹੈ, ਮੱਲਾਂ ਵਾਲੇ ਤੋਂ ਜੀਰੇ ਨੂੰ ਜਾਣ ਵਾਲਾ ਰੋਡ ਏ।
ਹਾਂਜੀ
ਇਹ ਪਹਿਲਾਂ 5 ਸਾਲ ਕਾਂਗਰਸ ਨੇ ਐਂਟ ਪਾ ਤੇ ਬਦਲਾਅ ਦੇ ਚੱਕਰ 'ਚ ਸਰਕਾਰ ਬਦਲੀ ਸੀ ਤੇ ਲੋਕਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ, 90 ਐਮਐਲਏ ਦਿੱਤੇ ਇਹਨਾਂ ਨੂੰ।
ਹਾਂਜੀ ਹਾਂਜੀ
ਇਹਨਾਂ ਬੇੜਾ ਗਰਕ ਕਰਕੇ ਰੱਖਤਾ। ਇਹ ਸਿਰਫ ਨਾਂ ਦੇ ਐਮਐਲਏ, ਕੰਮਕਾਰ ਇਹਨਾਂ ਦਾ ਕੋਈ ਵੀ 0% ਹੈ।
ਹਾਂਜੀ
ਇਹ ਕਹਿੰਦੇ ਅਸੀਂ ਬਦਲਾਅ ਦੇ ਵਿੱਚ ਬਹੁਤ ਕੁਝ ਕਰਾਂਗੇ, ਥਾਂ ਥਾਂ ਤੇ ਕਰਪਸ਼ਨ ਹੋ ਰਹੀ ਏ, ਬੇੜਾ ਗਰਕ ਕਰਤਾ ਪੰਜਾਬ ਦਾ।
ਹਾਂਜੀ, ਠੀਕ ਹੈ ਜੀ।
ਦੇਖੋ ਤੁਸੀਂ ਆਪ ਹੀ ਦੇਖ ਲਓ ਵੀ ਕੀ ਹਾਲ ਹੈ ਮੱਲਾਂ ਵਾਲੇ, ਚਾਰੇ ਪਾਸੇ ਦੇਖ ਲਓ, ਕੋਈ ਚਿੱਕੜ ਤੋਂ ਬਗੈਰ ਸੜਕ ਹੈਗੀ ਤਾਂ।
ਹੂੰ ਹੂੰ ਤੇ ਕੀ ਕਹਿਣਾ ਕੀ ਚਾਹੁੰਦੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਤੇ ਦੂਸਰਾ ਨੰਬਰ ਆ ਸਾਡੀ ਸਰਕਾਰ ਨੂੰ ਜਿਹੜੀ ਅਸੀਂ ਬਦਲ ਕੇ ਲਿਆਂਦੀ ਸੀ, ਤੇ ਇਹ ਕੋਈ ਸੜਕਾਂ ਵਾਲੇ ਪਾਸੇ ਧਿਆਨ ਦੇਣ।
ਹਾਂਜੀ
ਸਕੂਲ ਵਾਲੇ ਬੱਚੇ ਨੇ ਜਾਣ ਆਉਣ ਤੋਂ ਬਹੁਤ ਪਰੇਸ਼ਾਨ ਨੇ।
ਹਾਂਜੀ
ਤੁਸੀਂ ਦੇਖਿਆ ਹੀ ਇਹ ਰੋਡ ਦੇ ਵਿੱਚ ਕਈਆਂ ਦੇ ਮੋਟਰਸਾਈਕਲ ਬੰਦ ਹੋ ਜਾਂਦੇ ਨੇ, ਕੋਈ ਕਿਸੇ ਪ੍ਰੋਗਰਾਮ ਤੇ ਚੱਲਿਆ ਤਾਂ ਉਹਦਾ ਲੀੜਾ ਕੱਪੜਾ ਖਰਾਬ ਹੋ ਜਾਂਦਾ।
ਹਾਂਜੀ, ਠੀਕ ਹੈ ਜੀ। ਬਾਈ, ਕੀ ਨਾਂ ਤੁਹਾਡਾ ਕੀ ਹੈ ਜੀ?
ਰਾਜ ਸਿੰਘ ਮੇਰਾ ਨਾਂ ਹੈ ਜੀ।
ਇੱਥੇ
ਨਾਲ ਹੀ ਆਪਣਾ ਨਾਲ ਹੀ ਪਿੰਡ ਏ ਸਾਡੇ ਮੱਲਾਂ ਵਾਲੇ ਦੇ, ਘੱਟ ਤੋਂ ਘੱਟ 2-4 ਗੇੜੇ 5 ਗੇੜੇ ਵੀ ਕਈ ਵਾਰੀ ਹੋ ਜਾਂਦੇ ਤੇ ਅਸੀਂ ਸੋਚਦੇ ਹਾਂ ਵੀ ਜਾਈਏ ਕਿੱਧਰੋਂ।
ਇਹ ਸਮੱਸਿਆ ਲਗਾਤਾਰ ਹੀ ਹੈ ਮੇਰੇ ਖਿਆਲ 'ਚ, ਬੜੀ ਪੁਰਾਣੀ ਸਮੱਸਿਆ ਹੈ।
ਇਹ ਜੀ 8-9 ਸਾਲ ਹੋ ਗਏ ਨੇ ਇਹੋ ਹੀ ਚੱਲ ਰਿਹਾ। ਇੱਥੇ ਚਿੱਕੜ ਦਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਅਸੀਂ ਐਂ ਸੋਚਦੇ ਹਾਂ ਵੀ ਅਸੀਂ 1990 'ਚ ਪਹੁੰਚ ਗਏ ਹਾਂ, ਜਦੋਂ ਇਹ ਰੋਡ ਕੱਚਾ ਹੁੰਦਾ ਸੀ ਉਦੋਂ ਕਿਤੇ ਜਾਣਾ ਹੁੰਦਾ ਸੀ ਜੁੱਤੀ ਹੱਥ।
ਹਾਂ ਹਾਂਜੀ, ਕਹਿਣਾ ਚਾਹੁੰਦੇ ਇਸ ਰੋਡ ਦੇ ਬਾਰੇ ਬਾਈ ਜੀ?
ਇਸ ਰੋਡ ਦਾ ਬਹੁਤ ਬੁਰਾ ਹਾਲ ਹੈ। ਸਾਰੀਆਂ ਸਰਕਾਰੀ ਸੰਸਥਾਵਾਂ ਇਹਦੇ ਤੇ ਆ, ਬਿਜਲੀ ਘਰ ਇਹਦੇ ਤੇ ਆ, ਸਰਕਾਰੀ ਸਕੂਲ ਇਹਦੇ ਤੇ ਆ।
ਹਾਂਜੀ
ਮੰਡੀ ਬੋਰਡ ਨੂੰ ਇਹ ਸੜਕ ਜਾਂਦੀ ਆ।
ਹਾਂਜੀ,
ਸਾਰੇ ਪਿੰਡਾਂ ਨੂੰ ਜੋੜਨ ਵਾਲਾ ਮੇਨ ਜੀਰਾ ਰੋਡ ਇਹੋ ਹੀ ਆ।
ਬਿਲਕੁਲ ਜੀ।
ਮੇਨ ਪਹਿਲਾਂ ਤਹਿਸੀਲ ਵੀ ਇਹੋ ਪੈਂਦੀ ਸੀ, ਇਸੇ ਰੋਡ ਤੇ ਲੰਘ ਕੇ ਜੀਰੇ ਜਾਂਦਾ, ਇੱਥੋਂ ਲੈ ਕੇ ਜੀਰੇ ਤੱਕ ਦਾ ਬਹੁਤ ਬੁਰਾ ਹਾਲ ਹੈ।
ਹਾਂਜੀ ਹਾਂਜੀ।
ਮੇਨ ਸਾਨੂੰ ਜੀਰੇ ਹੀ ਜਾਣਾ ਪੈਂਦਾ ਵਾ, ਉੱਥੋਂ ਦਾ ਬਹੁਤ ਬੁਰਾ ਹਾਲ ਏ। ਆਹ ਤੁਸੀਂ ਦੇਖ ਲਓ, ਇੱਥੇ ਸਰਕਾਰੀ ਸਕੂਲ ਦੇ ਬੱਚੇ ਲੰਘਦੇ ਆ, ਉਹਨਾਂ ਦੇ ਕੱਪੜੇ ਖਰਾਬ ਹੋ ਜਾਂਦੇ ਆ। ਰੋਜ਼ ਇੱਥੋਂ ਲੰਘਣਾ ਪੈਂਦਾ ਵਾ, ਬਹੁਤ ਬੁਰਾ ਹਾਲ ਏ। ਰੋਡ ਛੇਤੀ ਤੋਂ ਛੇਤੀ ਬਣਾਉਣਾ ਚਾਹੀਦਾ।
ਵੱਡੀ ਨਾਂ ਤੁਹਾਡਾ?
ਮੇਰਾ ਨਾਂ ਗੁਰਜੰਟ ਸਿੰਘ ਜੀ।
ਪਿੰਡ ਕਿਹੜਾ ਬਾਈ ਜੀ?
ਇਲਮੇ ਵਾਲਾ ਜੀ।
ਅੱਛਾ, ਤੇ ਇੱਥੇ ਰੋਜ਼ ਤੁਸੀਂ ਗੁਜ਼ਰਦੇ ਹੋ, ਕੀ ਸਮੱਸਿਆ ਕੀ ਹੈ ਜੀ?
ਹਾਂਜੀ ਹਾਂਜੀ, ਜਾਈਦਾ ਗੁਰੂ ਸਾਹਿਬ ਭਾਗੋ ਕੀ ਮੱਥਾ ਟੇਕਣ ਜਾਈਦਾ। ਸਮੱਸਿਆ ਇਹ ਆ ਵੀ ਰੋਡ ਬਹੁਤ ਖਰਾਬ ਹੈ, ਮਾੜੀ ਬਾਰਿਸ਼ ਹੋ ਜਾਂਦੀ ਹੈ ਤੇ ਪਾਣੀ ਬਹੁਤ ਖੜ ਜਾਂਦਾ। ਇੱਕ ਤਾਂ ਸਕੂਲ, ਸਰਕਾਰੀ ਸਕੂਲ ਦੇ ਬੱਚੇ ਆ, ਉਹ ਬੜੇ ਤੰਗ ਹੁੰਦੇ ਆ ਜੀ ਲੰਘਣ ਤੋਂ।
ਬਿਜਲੀ ਘਰ ਹੈ ਇੱਧਰ, ਅਨਾਜ ਮੰਡੀ ਹੈ ਜੀ।
ਬਿਜਲੀ ਘਰ ਹੈ ਜੀ, ਹਾਂਜੀ ਹਾਂਜੀ, ਅਨਾਜ ਮੰਡੀ ਹੈ ਜੀ।
ਹਾਂਜੀ
ਤੇ ਇਹੋ ਆ ਜੀ, ਪ੍ਰਸ਼ਾਸਨ ਮੰਗ ਕਰਦੇ ਆ ਰੋਡ ਬਣਾਇਆ ਜਾਵੇ।
ਹਾਂਜੀ।
ਚਲੋ ਇਹੋ ਗੁਰੂ ਘਰ ਨੂੰ ਇਹ ਰੋਡ ਜਾਂਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਨੂੰ ਜਾਂਦਾ ਜੀ, ਜੀਰੇ ਨੂੰ ਜਾਂਦਾ।
ਬਿਲਕੁਲ ਅੱਗੇ ਜੀਰੇ ਨੂੰ ਵੀ ਜਾਂਦਾ,
ਚਲੋ ਇਹ ਰੋਡ ਕਿਰਪਾਲਤਾ ਕਰਕੇ ਬਣਾਇਆ ਜਾਵੇ ਜੀ।
ਠੀਕ ਠੀਕ ਹੈ ਜੀ। ਬਾਈ ਜੀ, ਕੀ ਨਾਂ ਹੈ ਆਪਣਾ ਜੀ?
ਬਲਜੀਤ ਸਿੰਘ ਜੈਮਲ ਵਾਲਾ।
ਜੈਮਲ ਵਾਲਾ ਜੀ, ਤੇ ਰਿਹਾਇਸ਼ ਮੱਲਾਂ ਵਾਲੇ ਤੁਹਾਡੀ ਜੀ?
ਰਿਹਾਇਸ਼ ਮੱਲਾਂ ਵਾਲੇ।
ਠੀਕ ਹੈ। ਇਹ ਕੀ ਸਮੱਸਿਆ ਜੀ ਇੱਥੇ ਸੜਕ ਦੀ ਜਿਹੜੀ ਹੈਗੀ ਹੈ, ਬਹੁਤ ਵੱਡੀ ਸਮੱਸਿਆ ਹੈ।
ਇਹ ਇਧਰੋਂ ਸੀਵਰੇਜ ਉਛਲਦਾ ਮੱਲਾਂ ਵਾਲੇ ਨੂੰ, ਤੇ ਜਦੋਂ ਮੀਂਹ ਪੈਂਦਾ ਤੇ ਨਹਿਰ ਹੀ ਬਣ ਜਾਂਦੀ ਆ, ਸੜਕ ਨਹਿਰ ਦਾ ਰੂਪ ਬਣ ਜਾਂਦਾ।
ਠੀਕ ਹੈ ਜੀ।
ਬਿਨਾਂ ਮੀਂਹ ਤੋਂ ਵੀ ਵਗਦੀ ਰਹਿੰਦਾ
ਠੀਕ ਹੈ।
ਤੇ
ਜੀ।
ਹਾਂਜੀ ਹਾਂਜੀ।
ਅੱਗੇ ਪਿੱਛੇ ਵੀ ਜ਼ਰੂਰੀ ਨਹੀਂ ਮੀਂਹ, ਵੈਸੇ ਵੀ ਨਾਲੇ ਉਛਲਦੇ ਨੇ ਤੇ ਬੜੀ ਸਮੱਸਿਆ ਲੋਕਾਂ ਨੂੰ, ਬਹੁਤ ਜ਼ਿਆਦਾ।
ਸੀਵਰੇਜ ਦੀ ਬਹੁਤ ਸਮੱਸਿਆ ਮੱਲਾਂ ਵਾਲੇ। ਠੀਕ ਹੈ ਜੀ।
ਇਹ
ਇਹ ਕਿਹੜੀ ਜਗ੍ਹਾ, ਕਿੱਧਰ ਨੂੰ ਜਾਂਦੀ ਸੜਕ ਜੀ ਅੱਗੇ ਕਿਸ?
ਆ ਜੈਮਲ ਵਾਲੇ ਨੂੰ ਜਾਂਦੀ, ਇਧਰ ਮੱਲਾਂ ਵਾਲਾ।
ਠੀਕ ਹੈ ਜੀ।
ਹਾਂਜੀ।
ਕਿੰਨੇ ਟਾਈਮ ਤੋਂ ਸਮੱਸਿਆ ਹੈਗੀ ਹੈ?
ਇਹ ਕਾਫੀ ਟਾਈਮ ਤੋਂ, ਅਸੀਂ ਤਾਂ ਡੇਲੀ, ਸਾਡਾ ਡੇਲੀ ਅਪ ਡਾਊਨ ਹੈ ਵੀ ਅਸੀਂ ਆਹ ਪੱਥਰ ਪਏ ਨੇ, ਉਹ ਪੱਥਰ ਕਾਰਾਂ ਦੇ ਬੈਂਪਰਾਂ 'ਚ ਵੱਜ ਜਾਂਦੇ ਨੇ, ਬੜੀ ਮੁਸ਼ਕਲ ਹੈ, ਬਹੁਤ ਜ਼ਿਆਦਾ ਡੂੰਘੀ।
ਹਾਂਜੀ ਹਾਂਜੀ। ਵੀ ਸੜਕ ਕਾਫੀ ਡੂੰਘੀ ਹੋ ਗਈ, ਪਾਣੀ ਲਗਾਤਾਰ ਖੜਾ ਹੈ। ਹੂੰ।
ਇਹਦਾ ਪੱਕਾ ਹੱਲ ਹੋਣਾ ਚਾਹੀਦਾ ਹੈ ਵੀ ਅਸੀਂ ਕਾਫੀ ਟਾਈਮ ਤੋਂ ਵੇਹਣੇ ਪਏ ਆ ਵੀ ਵੈਸੇ ਤਾਂ ਮੱਲਾਂ ਵਾਲੇ ਤੇ ਚੁਫੇਰੇ ਹੀ ਆਪਾਂ ਵੇਹਣੇ ਫਿਰੋਜ਼ਪੁਰ ਰੋਡ ਤੇ ਵੀ ਹਰ ਪਾਸੇ ਹੀ, ਪਰ ਆ ਸਾਨੂੰ ਤਾਂ ਇੱਧਰ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ।
ਇਹ ਸਰ ਬਾਰਿਸ਼ ਦਾ ਪਾਣੀ ਰੁਕਿਆ ਹੈ ਜਾਂ ਇਹ ਕਿਸ ਤਰ੍ਹਾਂ ਦਾ ਪਾਣੀ, ਮਤਲਬ ਕਿਉਂ?
ਇਹ ਉਹ ਸਵੇਰੇ ਉੱਥੋਂ ਨਾਲੇ ਉਛਲਦੇ ਆ ਉੱਥੋਂ,
ਵਾਣੇ
ਠੀਕ ਹੈ ਜੀ।
ਸਫਾਈ ਨਹੀਂ ਹੋ ਰਹੀ।
ਹੂੰ।
ਤੇ ਇਹ ਹਿਸਾਬ ਲਾ ਲਓ ਵੀ ਕਈ ਵਾਰੀ ਤਾਂ ਹੁਣ ਤਾਂ ਇੱਥੇ ਆ ਨਾ, ਉਹ ਵੱਡੇ ਤਿੱਕਰ ਹੀ ਭਰ ਜਾਂਦਾ ਤੇ ਆ ਲੋਕਾਂ ਨੂੰ ਪਹੁੰਚ ਚੁੱਕ ਕੇ ਜਾਣਾ ਪੈਂਦਾ।
ਹਾਂਜੀ। ਠੀਕ ਹੈ, ਸਾਰੇ ਭਰ ਜਾਂਦਾ।
ਟੂਲੇ ਵਾਲੇ ਦਾ ਜੀ ਪ੍ਰਧਾਨ ਹੈ, ਕੋਈ ਗੱਲ ਨਹੀਂ ਸੁਣਦਾ।
ਹੂੰ। ਹਾਂਜੀ।
ਅਸੀਂ ਬਹੁਤ ਆਖ ਚੁੱਕੇ ਉਹਨੂੰ। ਤੇ ਸਾਡੇ ਜੇ ਸੀਵਰ ਪਾਇਆ 3 ਮਹੀਨੇ ਹੋ ਗਏ ਇਹਨੂੰ ਪੁੱਟੇ ਨੂੰ ਉੱਤੇ ਡੱਕਣ।
ਠੀਕ ਹੈ ਜੀ। ਹੂੰ
ਇੱਕ ਬੀਬੀ ਖੰਡ ਦੀ ਬੋਰੀ ਲੈ ਕੇ ਵਿੱਚ ਜਾ ਪਈ, ਜਾ ਕੇ ਪਿੱਛੇ ਡਿੱਗ ਜਾ ਤੇ ਮਹਾਂ ਕੱਢੀ ਕੈਮਰੇ 'ਚ।
ਹੂੰ। ਮੱਲਾਂ ਵਾਲੇ ਕਮੇਟੀ ਪ੍ਰਧਾਨ ਦੀ ਗੱਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਆ ਵੀ
ਮਹਾਂਵੀਰ ਸਿੰਘ ਸੰਧੂ ਨੂੰ
ਮਾਂ
ਅਸੀਂ ਮੈਂ ਅਸੀਂ ਉਹਨੂੰ ਆਖ ਚੁੱਕੇ ਹਾਂ,
ਅਸੀਂ ਵੀ ਬੇਨਤੀ ਕਰਦੇ ਹਾਂ ਵੀ ਚਲੋ ਆਪਣਾ ਕਲਾਸ ਫੈਲੋ ਵੀ ਰਿਹਾ ਵੀ ਇਹਨੂੰ ਵੀਰ ਨੂੰ ਇਹ ਕਹਿੰਦੇ ਆ ਵੀ ਤੂੰ ਇਹਦਾ ਧਿਆਨ ਦੇ,
ਬਿਲਕੁਲ ਜੀ, ਸਾਂਝੀ ਬੇਨਤੀ ਹੈ ਜੀ ਆਪਣੀ, ਕਿਉਂਕਿ ਆਪਣਾ ਆਪਦਾ ਇਲਾਕਾ। ਹਾਂਜੀ
ਧਿਆਨ ਦੇ
ਹਾਂਜੀ
ਤੈਨੂੰ ਸੇਵਾ ਦਾ ਮੌਕਾ ਦਿੱਤਾ ਹੁਣ ਸਾਰਿਆਂ ਨੇ।
ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਮਹਾਂਵੀਰ ਸਿੰਘ ਸੰਧੂ ਆਹ ਧਿਆਨ ਦੇ ਜੈਮਲ ਵਾਲੇ ਰੋਡ ਵਾਲੇ ਬੰਨੇ ਕੰਮ ਕਰਾਉਂਦੇ, ਇੱਧਰ ਉਹਨੇ ਆਂਦਾ ਕਰਾਉਂਦੇ ਵੀ ਪਿਆ ਪਰਲੇ ਮੱਲਾਂ ਵਾਲੇ, ਪਰ ਇੱਧਰ ਵੀ ਕਰਾਵੇ।
ਬੜੇ ਸਾਡੇ ਸਤਿਕਾਰਯੋਗ ਵੀਰ ਨੇ। ਹਾਂ, ਕਰਾਉਂਦੇ ਆ, ਕਰਾਉਂਦੇ। ਹਾਂਜੀ ਹਾਂਜੀ।
ਹਾਂ
ਹਾਂ, ਕੀ ਕਹਿਣਾ ਚਾਹੁੰਦੇ ਬਾਪੂ ਜੀ ਤੁਸੀਂ?
ਇਹੋ ਹੀ ਆਨੇ ਵੀ ਆਖ ਚੁੱਕਿਆ ਪ੍ਰਧਾਨ, ਮੈਂ ਸੀਵਰ ਪਾਵਾਂ ਤਾਂ ਪਵਾਵੇ ਹੁਣ ਚਾਰਾ ਕਰਕੇ। ਜਿੱਦਣ ਪ੍ਰਧਾਨ ਬਣਿਆ ਸੀ ਉਦੋਂ ਆਰਡਰ ਕੀਤਾ ਸੀ ਮੱਲਾ ਦਾ ਸੀਵਰ ਮੈਂ ਪਹਿਲਾਂ ਪਾਵਾਂ ਦਾ।
ਹਾਂਜੀ ਹਾਂਜੀ। ਬਿਲਕੁਲ ਜੀ, ਵੀ ਲੋਕ ਵੀ
ਹੁਣ ਸਾਨੂੰ ਇਹ ਵੇਖ ਵੇਖ ਕੇ ਨਰਕ ਵੱਜਾ ਖੜਾ ਜਾਂਦਾ ਸੜਕ ਤੇ, ਬੱਚੇ ਸਕੂਲੀ ਬੀਬੀਆਂ ਜੇ ਆਉਂਦੀਆਂ ਤੇ ਉਹ ਵੀ ਡਿੱਗਦੀਆਂ ਐ।
ਹਾਂਜੀ ਹਾਂਜੀ।
ਤੇ ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਸੁਣਿਆ ਜੇ ਪ੍ਰਧਾਨ ਨੂੰ।
ਠੀਕ ਹੈ, ਤੁਹਾਡਾ ਘਰ ਇਹੀ ਹੈ ਸਾਹਮਣੇ ਜੀ?
ਆ ਸਾਡੇ ਇਹੋ ਹੀ ਘਰ।
ਹਾਂਜੀ।
ਧੰਨਵਾਦ ਬਾਈ ਜੀ, ਧੰਨਵਾਦ। ਓਕੇ। ਹੋਰ ਠੀਕ ਠਾਕ ਜੀ?
ਅੱਜ ਲੋਕ ਮੁੱਦਿਆਂ ਦੀ ਚਰਚਾ ਦੇ ਤਹਿਤ ਅੱਜ ਸੜਕਾਂ ਦੀ ਅਸੀਂ ਕਵਰੇਜ ਕਰ ਰਹੇ ਹਾਂ।
ਅੱਛਾ ਜੀ।
ਤੇ ਸਮੱਸਿਆ ਤਾਂ ਬਹੁਤ ਵੱਡੀ ਹੈ।
ਮੈਂ ਕਿਹਾ ਤੁਹਾਡੇ ਸਾਹਮਣੇ ਜੀ ਵੇਖੋ, ਦਿਹਾੜੀ ਦੇ ਚਾਰ ਚਾਰ ਪੰਜ ਪੰਜ ਗੇੜੇ ਲੱਗਦੇ ਆ।
ਹਾਂਜੀ।
ਤੇ ਘਰੋਂ ਕੱਪੜੇ ਬਸ ਸੋਹਣੇ ਪਾ ਕੇ ਆਈ ਤੇ ਪਤਾ ਨਹੀਂ ਬਾਜ਼ਾਰ ਪਹੁੰਚਿਆ ਜਾਣਾ ਕਿ ਨਹੀਂ ਪਹੁੰਚਿਆ ਜਾਣਾ।
ਪਹੁੰਚਿਆ ਜਾਣਾ ਕਿ ਨਹੀਂ ਪਹੁੰਚਿਆ।
ਐਡਾ ਬੁਰਾ ਹਾਲ ਆ ਤੁਹਾਡੇ ਸਾਹਮਣੇ। ਜਦੋਂ ਮੀਂਹ ਪੈਂਦਾ ਤੇ ਇੱਥੋਂ ਮਹੀਨਾ ਮਹੀਨਾ ਪਾਣੀ ਸੁੱਕਦਾ, ਉਹਨੇ ਫੇਰ ਮੀਂਹ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਏਡੀ ਵੱਡੀ ਸਮੱਸਿਆ ਵੇਖੋ, ਕਹਿਣ ਵਾਲੀ ਗੱਲ ਕੋਈ ਨਹੀਂ।
ਨਾਲ ਬੱਚੇ ਇੱਥੇ ਕਾਫੀ ਹੈ ਜੀ, ਬੱਚਿਆਂ ਦੇ ਵੇਖਿਆ ਜੀ ਬਹੁਤ ਵੱਡੀ।
ਵੇਖੋ ਵੱਡਾ ਸਕੂਲ ਆ, ਸਰਕਾਰੀ ਸਕੂਲ ਆ, ਦਫ਼ਤਰ ਸਾਰੇ ਇੱਧਰ ਨੇ, ਹਰ ਇੱਕ ਨੇ ਕੰਮ ਕਾਰ ਆਉਣਾ ਜਾਣਾ, ਬੱਚਿਆਂ ਕੋਲ ਤਾਂ ਲੰਘਿਆ ਨਹੀਂ ਜਾਂਦਾ ਇੱਥੋਂ।
ਹਾਂਜੀ। ਇੱਧਰ ਹੈ ਜੀ। ਹਾਂਜੀ
ਵੇਖੋ ਕਿਸੇ ਬੰਨੇ ਲੰਘਣ ਨੂੰ ਥਾਂ ਨਹੀਂ ਹੈਗਾ।
ਹਾਂਜੀ। ਮਾਰਕੀਟ ਕਮੇਟੀ ਦਾ ਆਪਦਾ ਦਫ਼ਤਰ ਇੱਧਰ ਹੈ ਜੀ, ਮੰਡੀ ਇੱਧਰ ਹੈ ਜੀ, ਬਿਜਲੀ ਘਰ ਇੱਧਰ।
ਸਾਰਾ ਕੁਛ ਹੀ ਇੱਧਰ ਹੀ ਸਮਝੋ, ਮੰਡੀ ਇੱਧਰ ਆ, ਦਫ਼ਤਰ ਇੱਧਰ ਆ, ਬਿਜਲੀ ਘਰ ਇੱਧਰ ਆ, ਸਕੂਲ ਇੱਧਰ ਆ, ਰੇਲਵੇ ਸਟੇਸ਼ਨ ਇੱਧਰ ਆ, ਹਰ ਇੱਕ ਨੇ ਲੰਘ ਕੇ ਆਉਣਾ ਜਾਣਾ।
ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਬਿਲਕੁਲ ਜੀ।
ਪਰ ਵੇਖੋ ਬਹੁਤ ਵੱਡੀ ਸਮੱਸਿਆ ਸਾਨੂੰ ਤਾਂ ਜੂਝਣ ਵੇਖੋ ਕਈ ਸਾਲ ਲੰਘ ਗਏ ਆ, ਕਈ ਵਾਰੀ ਹੱਥ ਪ੍ਰਸ਼ਾਸਨ ਅੱਗੇ ਵੀ ਜੋੜੇ, ਪਰ ਨਹੀਂ ਗੱਲ ਬਣਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਮਿਹਰਬਾਨੀ।
ਹੁਣ ਉਮੀਦ ਹੈਗੀ ਜੀ ਕੋਈ?
ਵੇਖੋ ਜੀ, ਸਾਨੂੰ ਉਮੀਦ ਕੋਈ ਨਹੀਂ, ਕਿਸੇ ਸਰਕਾਰ ਦੇ ਕੋਈ ਉਮੀਦ ਨਹੀਂ, ਬਣੇ ਕਿ ਨਾ ਬਣੇ।
ਠੀਕ ਹੈ। ਹਾਂਜੀ।
ਅਸੀਂ ਤਾਂ ਚਲੋ ਜਿਵੇਂ ਹੈਗਾ ਹੁਣ ਔਖੇ ਸੌਖੇ ਲੰਘੇ ਜਾਂਦੇ ਉਮਰ ਹੰਢਾ ਲਈ ਆ।
ਚਲੋ ਵੀ ਉਮਰ ਹੰਢਾ ਲਈ ਹੈ ਜੀ, ਅੱਗੇ ਤਜਰਬਾ ਹੋ ਗਿਆ ਜੀ ਇਹਨਾਂ ਸਾਰੀਆਂ ਚੀਜ਼ਾਂ ਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਬਾਈ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਜੀ, ਮਿਹਰਬਾਨੀ, thank you.
ਹਾਂ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ ਕਿ ਸਮੱਸਿਆ ਨੂੰ ਲੈ ਕੇ ਅਸੀਂ ਬੇਸ਼ੱਕ ਦੀ ਇਸ ਮੁੱਦੇ ਤੇ ਲੋਕ ਕਿੰਨਾ ਕੁ ਇਸ ਵੀਡੀਓ ਨੂੰ ਸ਼ੇਅਰ ਕਰਦੇ ਆ, ਲੋਕ ਕਿੰਨਾ ਕੁ ਹੁੰਗਾਰਾ ਭਰਦੇ ਆ, ਇਸ ਤੇ ਵੱਡੀ ਕੋਈ ਪ੍ਰਤੀਕਿਰਿਆ ਇਸ ਤੋਂ ਬਾਅਦ ਲੋਕ ਨੁਮਾਇੰਦਿਆਂ ਵੱਲੋਂ ਜਾਂ ਕਹਿ ਸਕਦੇ ਆ ਸਰਕਾਰ ਵੱਲੋਂ ਕੋਈ ਪਹਿਲ ਕਦਮੀ, ਹਲਕਾ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਕੋਈ ਪਹਿਲ ਕਦਮੀ ਹੁੰਦੀ ਹੈ, ਜਿਹੜੇ ਇੱਥੋਂ ਦੇ ਲੋਕਲ ਲੀਡਰ ਹੈਗੇ ਆ, ਕਮੇਟੀ ਵੱਲੋਂ ਕੋਈ ਪਹਿਲ ਕਦਮੀ ਹੁੰਦੀ ਹੈ ਜਾਂ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਪਹਿਲ ਕਦਮੀ ਹੁੰਦੀ ਹੈ, ਆਉਣ ਵਾਲਾ ਸਮਾਂ ਦੱਸੂਗਾ।
ਹਾਂਜੀ ਹਾਂਜੀ, ਇਹ ਜ਼ਰੂਰ ਕਰੋ।
ਸੋ ਸਾਡੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਜਾਰੀ ਹੈ ਕਿ ਲੋਕ ਮੁੱਦਿਆਂ ਤੇ ਚਰਚਾ ਹੁੰਦੀ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।